Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਅੰਗਰੇਜਾਂ ਵੇਲੇ ਦੇ ਫ਼ੌਜਦਾਰੀ ਤਿੰਨ ਕਾਨੂੰਨਾਂ ਵਿੱਚ ਸੋਧ, ਦੇਸ਼ ਦੀ ਕਾਨੂੰਨ ਵਿਵਸਥਾ ਨੂੰ ਹੋਰ ਵੀ ਮਜ਼ਬੂਤ ਕਰਨ ਅਤੇ ਦੇਸ਼ ਦੇ ਲੋਕਾਂ ਨੂੰ ਸਮੇਂ ਸਿਰ ਇਨਸਾਫ਼ ਦਿਵਾਉਣ ਲਈ ਦੇਸ਼ 'ਚ ਅੱਜ ਤੋਂ ਤਿੰਨ ਨਵੇਂ ਕਾਨੂੰਨ ਲਾਗੂ ਹੋ ਚੁੱਕੇ ਹਨ। ਇਹਨਾਂ ਕਾਨੂੰਨਾਂ ਬਾਰੇ ਜਾਣਕਾਰੀ ਦੇਣ ਲਈ ਅੱਜ ਥਾਣਾ ਫਤਹਿਗੜ੍ਹ ਚੂੜੀਆਂ ਵਿਖੇ ਅੱਜ ਸਪੈਸ਼ਲ ਜਾਣਕਾਰੀ ਦੇਣ ਪਹੁੰਚੇ ਐਸ ਪੀ ਡੀ ਰਮਨਿੰਦਰ ਸਿੰਘ ਅਤੇ ਜਗਜੀਵਨ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਜੋ ਤਿੰਨ ਨਵੇਂ ਕਾਨੂੰਨ ਲਾਗੂ ਹੋ ਚੁੱਕੇ ਹਨ, ਉਹਨਾਂ ਵਿੱਚ ਰੇਪ ਕੇਸ ਦੀ ਰਿਪੋਰਟ 7 ਦਿਨਾਂ ਦੇ ਅੰਦਰ ਆਉਣ ਤੇ ਤਰੁੰਤ ਸਜ਼ਾ, ਦੂਜਾ ਅਪਾਹਿਜ ਅਪਣੀ ਕੈਂਪਲੇਂਟ ਫੋਨ ਜਾਂ ਆਨਲਾਈਨ ਰਾਹੀਂ ਘਰ ਬੈਠੇ ਹੀ ਕਰਵਾ ਸਕਣਗੇ ਤੇ ਪੁਲਿਸ ਉਹਨਾਂ ਦੇ ਬਿਆਨ ਘਰ ਆ ਕੇ ਲਿਖਣਗੇ, ਜਿਸ ਤੇ ਅਪਾਹਿਜ ਅੰਗਹੀਣ ਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੋਵੇਗੀ। ਇਹਨਾਂ ਕਾਨੂੰਨਾਂ ਬਾਰੇ ਜਾਣਕਾਰੀ ਦਿੰਦੇ ਹੋਏ ਐਸ ਪੀ ਡੀ ਨੇ ਦੱਸਿਆ ਕਿ ਪੁਲਿਸ ਕਿਸੇ ਨਾਲ ਵੀ ਕੋਈ ਧੱਕਾ ਨਹੀਂ ਕਰ ਸਕੇਗੀ ਤੇ ਨਾ ਹੀ ਕੋਈ ਬੇਗੁਨਾਹ ਤੇ ਪਰਚਾ ਹੋਵੇਗਾ। ਉਹਨਾਂ ਤੀਸਰੇ ਕਾਨੂੰਨ ਬਾਰੇ ਵੀ ਦੱਸਦੇ ਹੋਏ ਕਿਹਾ ਕਿ ਹੁਣ ਔਰਤਾਂ ਅਪਣੀ ਮਰਜ਼ੀ ਨਾਲ ਅਪਣੀ ਦਰਖ਼ਾਸਤ ਕਿਸੇ ਵੀ ਥਾਣੇ ਵਿਖੇ ਲਿਖਵਾ ਸਕੇਗੀ, ਕਿਉਂਕਿ ਪਹਿਲਾਂ ਤੇ ਮੌਕਾ ਏ ਵਾਰਦਾਤ ਵਾਲੇ ਥਾਣੇ 'ਚ ਹੀ ਲਿਖੀ ਜਾਂਦੀ ਸੀ, ਪਰ ਨਵੇਂ ਕਾਨੂੰਨ 'ਚ ਸੋਧ ਕੀਤਾ ਗਿਆ ਹੈ। ਇਹ ਤਿੰਨ ਨਵੇਂ ਕਾਨੂੰਨ ਦੇਸ਼ ਦੇ ਲੋਕਾਂ ਵਾਸਤੇ ਅਤੇ ਲੋਕ ਹਿੱਤ ਵਿੱਚ ਬਣੇ ਹਨ ਅਤੇ ਇਸ ਨਾਲ ਪੀੜਤ ਨੂੰ ਵੀ ਫਾਇਦਾ ਹੋਵੇਗਾ ਤੇ ਜਲਦ ਹੀ ਇਨਸਾਫ਼ ਮਿਲ ਸਕੇਗਾ। ਇਸ ਮੌਕੇ ਡੀਐਸਪੀ ਖੁਸ਼ਬੀਰ ਕੌਰ, ਕਿਰਨਦੀਪ ਸਿੰਘ ਐਸਐਚਓ ਤੋਂ ਇਲਾਵਾ ਥਾਣਾ ਫਤਹਿਗੜ੍ਹ ਚੂੜੀਆਂ ਦੇ ਪੁਲਿਸ ਮੁਲਾਜ਼ਮ ਹਾਜ਼ਰ ਸਨ। ਫਤਹਿਗੜ੍ਹ ਚੂੜੀਆਂ ਤੋਂ ਸਾਡੇ ਪੱਤਰਕਾਰ ਰਾਜਨ ਸ਼ਰਮਾ ਦੀ ਖਾਸ ਰਿਪੋਰਟ।
ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ 1 ਤਰੀਕ ਤੋਂ, 1 ਜੁਲਾਈ ਤੋਂ ਜਿਹੜੇ ਨਵੇਂ ਤਿੰਨ ਕਾਨੂੰਨ ਜਿਹੜੇ ਲਾਗੂ ਹੋ ਰਹੇ ਆ, ਉਹਦੇ ਵਿੱਚ ਜੋ ਪੁਰਾਣੀ ਆਈਪੀਸੀ ਨੂੰ ਜਿਹੜਾ ਹੈਗਾ ਉਹ ਟੇਕ ਓਵਰ ਕਰਨਗੇ। ਤੇ ਨਵੇਂ ਕਾਨੂੰਨਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਜੋ ਨਵੀਂ ਚੇਂਜਸ ਆਏ ਆ, ਉਹਦੇ ਰਿਗਾਰਡਿੰਗ ਅਸੀਂ ਅੱਜ ਇੱਥੇ ਇੱਕ ਮੀਟਿੰਗ ਰੱਖੀ ਹੈ। ਸਾਡੇ ਸਾਰੇ ਜਿਹੜੇ ਆਈਓਜ਼ ਬੁਲਾਏ ਹੈਗੇ, ਥਾਣਿਆਂ ਦੇ ਐਸਐਚਓ ਹੈਗੇ ਆ ਔਰ ਸਾਡੇ ਲਾਅ ਅਫਸਰ ਜੋ ਨਵੇਂ ਹੁਣ ਨਿਯੁਕਤ ਹੋ ਕੇ ਆਏ ਆ, ਜਿਹੜੇ ਕਿ ਸਾਡੇ ਅੱਗੇ ਟ੍ਰੇਨਿੰਗ ਵੀ ਦੇ ਰਹੇ ਆ ਸਾਡੇ ਮੁਲਾਜ਼ਮਾਂ ਨੂੰ, ਆਈਓਜ਼ ਨੂੰ। ਇਹਦੇ ਵਿੱਚ ਬੇਸਿਕਲੀ ਮੋਟਾ-ਮੋਟੀ ਗੱਲ ਇਹ ਹੈ ਵੀ ਜਿਹੜੇ ਨਵੇਂ ਤਿੰਨ ਕਾਨੂੰਨ ਅੱਜ ਤੋਂ ਲਾਗੂ ਹੋ ਜਾਣੇ ਆ, ਇਹਦੇ ਵਿੱਚ ਕਾਫੀ ਜਿਹੜੀਆਂ ਚੇਂਜਸ ਆਈਆਂ, ਉਹ ਕਈ ਜਿਹੜੇ ਕਾਨੂੰਨ ਹੈਗੇ ਆ, ਉਹ ਪਬਲਿਕ ਦੇ ਜਿਹੜੇ ਹੈਗੇ ਹੱਕ ਦੇ ਵਿੱਚ ਆਏ ਆ ਔਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਆ, ਉਹਨਾਂ ਦੇ ਲਈ ਇਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਸਜ਼ਾ ਦਾ ਜਿਹੜੀ ਹੈਗਾ ਸੀਗਾ ਉਹ ਵਾਧਾ ਕੀਤਾ ਗਿਆ। ਉਹਦੇ ਚ ਕਈ ਜਿਹੜੇ ਚੇਂਜਸ ਆਏ, ਉਹ ਪਬਲਿਕ ਨੂੰ ਅਸੀਂ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਪਬਲਿਕ ਨੂੰ ਆਪਣੇ ਹੱਕਾਂ ਦਾ ਪਤਾ ਹੋਵੇ। ਜਿਵੇਂ ਜ਼ੀਰੋ ਐਫਆਈਆਰ ਜਿਹੜੀ ਹੈਗੀ ਆ ਨਵੀਂ ਇੱਕ ਆਈ ਆ ਵੀ ਕੋਈ ਵੀ ਜਿਹੜਾ ਆਦਮੀ ਹੈਗਾ ਆਪਣੀ ਆਨਲਾਈਨ ਕੰਪਲੇਂਟ ਜਾਂ ਰਿਟਨ ਕੰਪਲੇਂਟ ਕਿਤੇ ਵੀ ਦੇ ਸਕਦਾ, ਉਹ ਜ਼ੀਰੋ ਐਫਆਈਆਰ ਦਰਜ ਹੁੰਦੀ ਹੈ 3 ਦਿਨ ਦੇ ਵਿੱਚ। ਪਲੱਸ ਜਿਹੜਾ ਹੈਗਾ ਕੁਝ ਕਾਨੂੰਨ ਨੇ ਜਿਹੜੇ ਜਿਹਦੇ ਵਿੱਚ ਸਜ਼ਾ ਜਿਹੜੀ ਹੈਗੀ ਆ ਉਹ ਵਧਾਈ ਗਈ ਹੈ, ਜੋ ਕਿ ਜੋ ਆਪਣਾ ਐਂਟੀ ਸੋਸ਼ਲ ਐਲੀਮੈਂਟਸ ਜੋ ਇਹੋ ਜਿਹੇ ਹੈਗੇ ਆ ਜਿਹਦੇ ਵਿੱਚ ਪਹਿਲਾਂ ਸਜ਼ਾ ਘੱਟ ਸੀਗੀ ਤੇ ਜੁਰਮ ਜਿਹੜਾ ਹੈਗਾ ਕਰਨ ਦੇ ਜੋ ਆਦੀ ਸੀਗੇ, ਉਹਨਾਂ ਵਾਸਤੇ ਇਹਦੇ ਵਿੱਚ ਜੁਰਮ ਕਈ ਸੈਕਸ਼ਨਾਂ 'ਚ ਵਾਧਾ ਕੀਤਾ ਗਿਆ। ਕਈ ਪਬਲਿਕ ਨੂੰ ਇਹਦੇ ਵਿੱਚ ਰਾਹਤ ਮਿਲੀ ਹੈ, ਜਿਵੇਂ crime against women and children ਦੇ ਵਿੱਚ ਚੇਂਜਸ ਆਏ ਆ, ਉਹਨਾਂ ਨੂੰ ਇਹਦਾ ਜਿਹੜਾ ਹੈਗਾ ਜ਼ਿਆਦਾ ਦਿੱਤੇ ਗਏ ਆ, ਹੱਕ ਜ਼ਿਆਦਾ ਦਿੱਤੇ ਗਏ ਆ ਜਾਂ ਉਹਨਾਂ ਨੂੰ ਸੁੱਖ ਸੁਵਿਧਾ ਇਹਦੇ ਵਾਸਤੇ ਜ਼ਿਆਦਾ ਦਿੱਤੀ ਆ। ਅੱਗੇ ਜਿਵੇਂ ਕੰਪਲੇਂਟਸ ਵਗੈਰਾ ਸੀਗਾ ਵੀ ਇੱਕੋ ਥਾਣੇ 'ਚ ਜਾਣਾ ਜਾਂ ਪਹਿਲਾਂ FIR ਨਹੀਂ ਸੀ ਦਰਜ ਹੁੰਦੀ, ਉਹਦੇ ਵਿੱਚ ਵੀ ਹੈ। ਕੁਝ ਜਿਹੜੇ ਹੈਗੇ ਆ ਇਹਦੇ ਚੇਂਜਸ ਇਹ ਆਏ ਆ ਵੀ ਇਹਦੇ 'ਚ ਪ੍ਰੀਲਿਮਿਨਰੀ ਇਨਕੁਆਇਰੀ ਜਿਹੜੀ ਹੈਗੀ ਆ, ਉਹ SHO ਨੂੰ ਹੱਕ ਦਿੱਤੇ ਗਏ ਆ ਉਹਦੀ ਇਨਕੁਆਇਰੀ ਕਰਨ ਦੇ, ਤਾਂ ਕਿ ਉਹ FIR ਜਿਹੜੀ ਹੈਗੀ ਆ ਬਣਦੀ ਹੈ ਨਹੀਂ ਹੈ, ਉਹ 3 ਸਾਲ ਤੋਂ 7 ਸਾਲ ਦੇ ਵਿੱਚ ਵੀ ਜਿਹੜੇ ਸਜ਼ਾ ਜਿਹਦੇ 'ਚ ਹੈਗੀ ਹੈ ਸੈਕਸ਼ਨਸ ਦੇ ਵਿੱਚ। ਉਹਦੇ ਲਈ ਅੱਜ ਅਸੀਂ ਸਾਡੇ ਲਾਅ ਅਫਸਰ ਆਏ ਨੇ ਜਿਹੜੇ ਕਿ ਅੱਜ ਇਹਨਾਂ ਨੂੰ ਸਾਰੇ ਸਾਡੇ IOs ਨੂੰ ਬਰੀਫ ਕਰਨਗੇ, ਜਿਵੇਂ ਵੀ ਜਿਹੜੇ ਜੋ ਇਹਦੇ ਚ ਕਾਨੂੰਨਾਂ 'ਚ ਚੇਂਜ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਜੀਵਨ ਸਿੰਘ ਤੇ ਲਾਅ ਆਫੀਸਰ ਬਟਾਲਾ। ਤੇ ਜਿਵੇਂ ਕਿ ਐਸਪੀ ਸਾਹਿਬ ਨੇ ਦੱਸਿਆ ਕਿ ਅੱਜ ਤੋਂ ਹੀ ਨਿਊ ਲਾਜ਼ ਜਿਹੜੇ ਉਹ ਇਨਫੋਰਸ ਹੋ ਗਏ ਆ। ਅੱਜ ਤੋਂ ਜੋ ਵੀ ਇੱਕ ਧਾਰਾਵਾਂ ਪਹਿਲਾਂ ਚੱਲੀਆਂ ਆ ਰਹੀਆਂ ਸੀ, ਉਹ ਹੁਣ ਚੇਂਜ ਹੋ ਚੁੱਕੀਆਂ ਆ। ਜਿਵੇਂ IPC ਪਹਿਲਾਂ ਚੱਲ ਰਿਹਾ ਸੀ, ਉਹਦੀ ਜਗ੍ਹਾ ਭਾਰਤੀ ਨਿਆਂ ਸੰਹਿਤਾ ਆ ਗਿਆ ਹੈ ਤੇ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਨੂੰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਨੇ ਰਿਪਲੇਸ ਕਰ ਦਿੱਤਾ ਹੈ ਤੇ ਐਵੇਂ ਹੀ ਇੰਡੀਅਨ ਐਵੀਡੈਂਸ ਐਕਟ ਹੁੰਦਾ ਸੀ, ਉਹਨੂੰ ਭਾਰਤੀ ਸਾਕਸ਼ਯ ਅਧਿਨਿਯਮ ਦੇ ਵਿੱਚ ਚੇਂਜ ਕਰ ਦਿੱਤਾ ਗਿਆ ਹੈ। ਇਹ ਅੱਜ ਤੋਂ ਹੀ ਪ੍ਰੋਵੀਜ਼ਨਾਂ ਰਾਤ ਤੋਂ ਲਾਗੂ ਹੋ ਚੁੱਕੀਆਂ ਹਨ। ਜਿਵੇਂ ਕਿ IPC ਸੀ ਪਹਿਲਾਂ, ਉਹਦੀ ਜਗ੍ਹਾ ਭਾਰਤੀ ਨਿਆਂ ਸੰਹਿਤਾ ਆ ਗਈ ਹੈ। ਉਹਦੇ ਵਿੱਚ ਕੁਝ ਕੁ ਚੇਂਜਸ ਹੋਏ ਆ, ਜਿਵੇਂ ਮੌਬ ਲਿੰਚਿੰਗ ਦੀ ਪ੍ਰੋਵੀਜ਼ਨ ਪਹਿਲਾਂ ਉਹ ਨਹੀਂ ਸੀਗੀ। ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਨੇ ਪਹਿਲਾਂ ਇਸ ਪ੍ਰੋਵੀਜ਼ਨ ਨੂੰ ਇੰਟਰਪ੍ਰੇਟ ਕਰਕੇ ਇੰਟਰਪ੍ਰੇਟ ਕੀਤਾ ਹੋਇਆ ਸੀ, ਪਰ ਉਹਦੇ ਵਿੱਚ ਇਹਨਾਂ ਨੇ ਨਾ ਸੈਕਸ਼ਨ ਦੇ ਵਿੱਚ, ਕਿਸੇ ਸੈਕਸ਼ਨ ਦੇ ਵਿੱਚ ਅੰਡਰ ਨਹੀਂ ਸੀ। ਪਰ ਹੁਣ 103 ਸੈਕਸ਼ਨ ਸਬ ਸੈਕਸ਼ਨ 2 ਦੇ ਵਿੱਚ ਇਹਦੀ ਇੱਕ ਸਪੈਸੀਫਿਕ ਪ੍ਰੋਵੀਜ਼ਨ ਬਣਾ ਦਿੱਤੀ ਗਈ ਹੈ, ਜਿਹਦੇ ਵਿੱਚ ਦੱਸਿਆ ਹੋਇਆ ਕਿ ਪੰਜ ਜਾਂ ਪੰਜ ਤੋਂ ਵੱਧ ਵਿਅਕਤੀ ਅਗਰ ਕਿਸੇ ਵੀ ਵਿਅਕਤੀ ਨੂੰ ਕਿਲ ਕਰ ਦਿੰਦੇ ਆ ਮੌਬ ਲਿੰਚਿੰਗ ਦੇ ਤੌਰ ਤੇ, ਤੇ ਉਸ ਨੂੰ ਡੈਥ ਪੈਨਲਟੀ ਜਾਂ ਲਾਈਫ ਇੰਪ੍ਰਿਜ਼ਨਮੈਂਟ ਦੀ ਵੀ ਸਜ਼ਾ ਦਾ ਭਾਗੀ ਬਣਾਉਂਦੀ ਹੈ। ਸਰ, ਐਵੇਂ ਹੀ ਜਿਵੇਂ ਪਰਸਨ ਦੀ ਡੈਫੀਨੇਸ਼ਨ ਨੂੰ ਵੀ ਚੇਂਜ ਕਰ ਦਿੱਤਾ ਆ, ਹੁਣ ਪਰਸਨ ਦੀ ਡੈਫੀਨੇਸ਼ਨ ਦੇ ਵਿੱਚ ਟਰਾਂਸਜੈਂਡਰਸ ਨੂੰ ਵੀ ਇਨਕਲੂਡ ਕਰ ਦਿੱਤਾ ਗਿਆ। ਐਵੇਂ ਹੀ ਜੋ ਨਵੇਂ ਥੋੜੇ ਸੈਕਸ਼ਨ ਬਣਾਏ ਗਏ ਆ, ਨਵੀਆਂ ਧਾਰਾਵਾਂ ਐਡ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਜਿਵੇਂ ਪਹਿਲੀ ਧਾਰਾ 111 ਸੈਕਸ਼ਨ ਹੈ, ਉਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਦੀ ਜਿਹੜੀ ਸਜ਼ਾ ਦਾ ਬਣਾਈ ਗਈ ਹੈ। ਉਹਦੇ ਵਿੱਚ ਜਿਵੇਂ ਕੋਈ ਵੀ ਕ੍ਰਾਈਮ ਸਿੰਡੀਕੇਟ ਬਣਦੇ ਸੀ, ਗਰੁੱਪ ਆਫ ਗੈਂਗਸ ਸੀਗੀਆਂ, ਉਹ ਕੋਈ ਵੀ ਅਫੈਂਸ ਕਮਿਟ ਕਰਦੀਆਂ ਸੀ ਤੇ ਉਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਤੱਕ ਦੀ ਪਨਿਸ਼ਮੈਂਟ ਦੱਸੀ ਗਈ ਆ। 112 ਸੈਕਸ਼ਨ ਐਡ ਕੀਤਾ, ਉਹ ਪੈਟੀ ਆਰਗੇਨਾਈਜ਼ਡ ਕ੍ਰਾਈਮ ਹੈਗਾ, ਜਿਵੇਂ ਛੋਟੀਆਂ ਚੋਰੀਆਂ ਡਕੈਤੀਆਂ ਦੇ ਲਈ ਕੋਈ ਗਰੁੱਪ ਬਣੇ ਹੋਏ ਆ, ਉਹਦੇ ਵਿੱਚ ਵੀ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ। ਸੈਕਸ਼ਨ 113 ਬਣਾਇਆ ਹੋਇਆ ਜੀ, ਟੈਰਰਿਸਟ ਐਕਟ ਬਣਾਇਆ ਹੋਇਆ। ਇਹ ਅਗਰ ਕੋਈ ਵੀ ਪਰਸਨ ਕਿਸੇ ਵੀ ਤਰੀਕੇ ਦੇ ਨਾਲ ਇੰਡੀਆ ਦੀ ਸਿਕਿਉਰਿਟੀ ਨੂੰ ਕੋਈ ਹਾਰਮ ਕਰਨ ਦੀ ਕੋਸ਼ਿਸ਼ ਕਰਦਾ ਆ, ਸੈਕਸ਼ਨ 113 ਦੇ ਵਿੱਚ ਉਹ ਸਜ਼ਾ ਦਾ ਭਾਗੀ ਹੋਊਗਾ ਤੇ ਇਹਦੇ ਵਿੱਚ ਡੈਥ ਪੈਨਲਟੀ ਦੀ ਵੀ ਪਨਿਸ਼ਮੈਂਟ ਪ੍ਰੋਵਾਈਡ ਕੀਤੀ ਹੋਈ ਹੈ। ਤੇ BNS ਦੇ ਵਿੱਚ ਇੱਕ ਕਮਿਊਨਿਟੀ ਸਰਵਿਸ ਦੀ ਪ੍ਰੋਵੀਜ਼ਨ ਦੱਸੀ ਹੋਈ ਆ। ਉਹਦੇ ਵਿੱਚ ਛੋਟੇ ਅਫੈਂਸਿਸ ਦੇ ਵਿੱਚ ਅਗਰ ਦੋਸ਼ੀ, ਜਿਵੇਂ ਕਿ ਮੰਨ ਲਓ ਚੋਰੀ ਦਾ ਕੇਸ ਹੈ, ਉਹਦੇ ਵਿੱਚ 5000 ਦੀ ਪ੍ਰਾਪਰਟੀ ਤੱਕ ਦੀ ਅਗਰ ਉਹਨੇ ਚੋਰੀ ਕੀਤੀ ਆ ਤੇ ਉਹ ਅਗਰ ਐਗਰੀ ਕਰਦਾ ਕਿ ਮੈਂ ਪ੍ਰਾਪਰਟੀ ਵੀ ਵਾਪਸ ਕਰ ਦੂੰਗਾ ਤੇ ਕੰਪਨਸੇਸ਼ਨ ਵੀ ਦਿੰਦਾ ਹੈ, ਤਾਂ ਕੋਰਟ ਉਹਨੂੰ ਕਮਿਊਨਿਟੀ ਸਰਵਿਸ ਦੀ ਸਜ਼ਾ ਜਿਹੜੀ ਸੁਣਾ ਸਕਦੀ ਆ। ਉਹਦੇ ਵਿੱਚ ਜਿਵੇਂ ਮੰਦਰ ਜਾਂ ਹਸਪੀਟਲ ਦੇ ਵਿੱਚ ਜਾ ਕੇ ਦੋਸ਼ੀ ਨੂੰ ਇੱਕ ਮੌਕਾ ਦਿੱਤਾ ਜਾਊਗਾ ਕਿ ਉਹ ਸੁਧਰ ਸਕੇ, ਕਿ ਅੱਗੇ ਵਾਸਤੇ ਉਹ ਕੋਈ ਕ੍ਰਾਈਮ ਨਾ ਕਰ ਸਕੇ।